ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਪਹੁੰਚ ਹੈਗੀ ਆ ਪਿੰਡ ਮੰਡਿਆਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਭਾਜੀ ਸੁਖਵਿੰਦਰ ਸਿੰਘ ਦੇ ਕੋਲੇ ਆਏ ਆ ਦੋਸਤੋ, ਤੇ ਡੇਅਰੀ ਫਾਰਮਿੰਗ ਦੇ ਨਾਲ ਨਾਲ ਇੱਕ ਪਸ਼ੂ ਵਪਾਰ ਦਾ ਕੰਮ ਆ। ਤੇ ਅੱਜ ਘੱਟੋ ਘੱਟ ਵੀ ਤੁਹਾਨੂੰ ਨਗ ਜਿਹੜੇ ਹੈਗੇ ਆ ਛੇ ਨਗ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚ ਤਿੰਨ ਮੱਝਾਂ ਝੋਟੀਆਂ ਤੇ ਤਿੰਨ ਹੀ ਵਹਿੜਾਂ ਹੋਣਗੀਆਂ। ਚਾਰ ਮੱਝਾਂ ਤੁਸੀਂ ਲਾ ਲਓ, ਠੀਕ ਆ। ਅੱਜ ਵੀਡੀਓ ਜਿਹੜੀ ਦੋਸਤੋ ਆਪਾਂ ਬਾਰਾਂ ਮਈ ਨੂੰ ਬਣਾ ਰਹੇ ਆ, ਸਮਾਂ ਤੁਸੀਂ ਨੋਟ ਕਰ ਲਓ, ਕੋਈ ਛੇ ਕੁ ਵਜੇ ਦਾ ਸ਼ਾਮ ਦਾ ਸਮਾਂ ਹੈ। ਤੇ ਵੀਡੀਓ ਜਿਹੜੀ ਦੋਸਤੋ ਜਲਦੀ ਅਪਲੋਡ ਕਰ ਦਾਂਗੇ, ਹੋ ਸਕਿਆ ਤਾਂ ਦੋਸਤੋ ਕੱਲ੍ਹ ਤੇਰਾਂ ਅਪ੍ਰੈਲ ਮਾਰਨਿੰਗ ਛੇ ਵਜੇ ਅਪਲੋਡ ਕਰ ਦਾਂਗੇ ਵੀਡੀਓ ਨੂੰ। ਗੱਲਬਾਤ ਕਰਦੇ ਹਾਂ ਭਾਜੀ ਸੁਖਵਿੰਦਰ ਦੇ ਨਾਲ। ਪਸ਼ੂ ਜਿਹੜੇ ਚੰਗੇ ਹੁੰਦੇ ਆ ਦੋਸਤੋ, ਜਿੰਨਾ ਮਿਲਕ ਰਿਕਾਰਡ ਦੱਸਦਾ ਬਾਈ, ਉਹ ਨਹੀਂ ਥੱਲੇ ਜਿਹੜੀ ਦੋਸਤੋ ਡਿਟੇਲ ਆ ਉਹ ਨਿਕਲਦੀ ਆ, ਕਿਸੇ ਤਰ੍ਹਾਂ ਦਾ ਕੋਈ ਲਾਂਭੇ ਵਾਲੀ ਗੱਲਬਾਤ ਨਹੀਂ ਗੀ। ਬਾਕੀ ਜਿਸ ਘਰ ਤੋਂ ਵੀ ਆਪਾਂ ਵੀਡੀਓ ਬਣਾਉਣੇ ਆ, ਹਰ ਵਾਰ ਦੀ ਤਰ੍ਹਾਂ ਰਿਕੁਐਸਟ ਆ ਆਪਣੀ, ਦੋ ਟਾਈਮ ਦੀ ਤਿੰਨ ਟਾਈਮ ਦੀ ਚੁਵਾਈ ਆ ਜ਼ਰੂਰ ਕਰ ਲਿਆ ਕਰੋ, ਕਿਉਂਕਿ ਪੈਸੇ ਰਕਮ ਲਾਉਣੀ ਹੁੰਦੀ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਸੁਖਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਭਾਈ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਭਾਜੀ ਵਧੀਆ।
ਚਲੋ
ਜਿੰਨੇ ਮੇਰੇ ਵੀਰ ਭਰਾ ਭੈਣਾਂ ਰਾਜ ਸੰਧੂ ਚੈਨਲ ਨੂੰ ਵੇਖ ਰਹੇ ਨੇ, ਜਿੰਨੇ ਵੀ ਜੁੜੇ ਆ, ਉਹਨਾਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਸਤਿਕਾਰ ਬਖਸ਼ਿਆ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਆ ਜੀ।
ਠੀਕ ਹੈ ਬਾਈ ਜੀ।
ਹਾਂਜੀ,
ਅੱਛਾ ਭਾਜੀ ਸੁਖਵਿੰਦਰ ਸਿੰਘ ਜੀ, ਪਸ਼ੂ ਅੱਜ ਆਪਣੇ ਕੋਲ ਘੱਟੋ ਘੱਟ ਛੇ ਸੱਤ ਨਗ ਨੇ, ਛੇ ਨਗ ਨੇ, ਚਾਰ ਮੱਝਾਂ ਦੋ ਗਾਵਾਂ, ਤੇ ਬਿਲਕੁਲ ਸੂਏ ਸਵਾਏ ਨਗ ਨੇ ਸਾਰੇ।
ਛੇ ਭਾਜੀ, ਛੇ, ਚਾਰ ਮੱਝਾਂ ਦੋ ਗਾਵਾਂ। ਹਾਂਜੀ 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 ਸਾਰੇ ਸੂਏ ਸਵਾਏ ਇੱਕ।
ਦੁੱਧ ਤੇ ਵੀ ਤਸੱਲੀ ਕਰ ਸਕਦਾ ਕੋਈ ਆਣ ਕੇ।
ਹਾਂਜੀ, ਜਿਵੇਂ ਮਰਜ਼ੀ ਜੀ। ਆਪਾਂ ਪਸ਼ੂ ਲਿਆਉਣੇ ਆ, ਚਾਰ ਪੰਜ ਦਿਨ ਆਪਣੇ ਘਰੇ ਰੱਖਦੇ ਆ, ਉਹਨੂੰ ਚੰਗੀ ਤਰ੍ਹਾਂ ਚੋ ਕੇ ਵੇਖਦੇ ਆ ਵੀ ਇਹਦੇ 'ਚ ਕੀ ਆ, ਕਿੰਨਾ ਦੁੱਧ ਦਊਗੀ, ਉਸ ਹਿਸਾਬ ਨਾਲ ਆਪਾਂ ਦੁੱਧ ਅਗਲੇ ਨੂੰ ਦੱਸਦੇ ਆ।
ਹੂੰ
ਵੀ ਇਹ ਨਹੀਂ ਵੀ ਅੱਜ ਮੱਝ ਲਿਆਂਦੀ ਤੇ ਅੱਜ ਹੀ ਅਗਲੇ ਨੂੰ ਆਖੋ ਲੈ ਜਾਓ ਲੈ ਜਾਓ, ਇੰਨਾ ਦੁੱਧ ਜੀ ਇੰਨਾ ਦੁੱਧ, ਤੇ ਉਹ ਨਹੀਂ ਕੰਮ ਆਪਣੇ ਕੋਲ ਹੈਗਾ।
ਬਿਲਕੁਲ ਜੀ। ਹੂੰ
ਆਪਾਂ ਪਹਿਲਾਂ ਘਰੇ ਲਿਆ ਕੇ ਚੋਣੇ ਆ ਚਾਰ ਦਿਨ, ਉਹਨੂੰ ਵੇਖਦੇ ਆ ਵੀਡੀਓ, ਭਲਾ ਪੰਜ ਦਿਨ ਲੇਟ ਹੋ ਜੇ, ਚਾਰ ਦਿਨ ਹੋ ਜੇ, ਉਹ ਕੋਈ ਗੱਲ ਨਹੀਂ ਹੁੰਦੀ।
ਬਿਲਕੁਲ। ਹੂੰ
ਤੇ ਪਰ ਡੰਗਰ ਦੀ ਆਪ ਨੂੰ ਪਹਿਲਾਂ ਪਤਾ ਹੋਣਾ ਚਾਹੀਦਾ, ਫਿਰ ਹੀ ਕਿਸੇ ਨੂੰ ਦੱਸੇ। ਭੈਣ ਭਰਾ ਨੇ ਦੂਰੋਂ ਆਉਣਾ, ਕਿਤੋਂ ਕਿਤੋਂ ਆਉਣਾ, ਅਗਲਾ ਮੁੜ ਕੇ ਆਵੇ ਇੱਥੇ, ਕਈ ਨਿਕਲੇ ਕੁਛ ਵੇਖੇ ਕੁਛ, ਉਹ ਮਜ਼ਾ ਸਵਾਦ ਨਹੀਂ ਹੈਗਾ ਜੀ।
ਫੇਰ ਹੀ ਕਿਸੇ ਨੂੰ ਦੱਸੇ। ਬਿਲਕੁਲ ਜੀ, ਬਿਲਕੁਲ।
ਹਾਂਜੀ, ਇੰਨੀਆਂ ਆਪਾਂ ਵੀਡੀਓ ਪਾਈਆਂ ਨੇ, ਸਭ ਪੰਜ ਛੇ ਵੀਡੀਓ ਆਪਣੀਆਂ ਗਈਆਂ ਨੇ, ਘੱਟੋ ਘੱਟ ਵੀਹ ਪੰਜੀ ਡੰਗਰ ਆਪਾਂ ਵੇਚਤੇ ਆ, ਕਿਸੇ ਭੈਣ ਭਰਾ ਦਾ ਕੋਈ ਲਾਮਾ ਨਹੀਂ ਆਇਆ।
ਤੇ ਹਾਂਜੀ। ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਤੁਹਾਨੂੰ ਵੀ ਪਤਾ, ਤੁਹਾਨੂੰ ਵੀ ਕਿਸੇ ਦਾ ਫੋਨ ਨਹੀਂ ਆਇਆ ਹੋਊਗਾ। ਹਾਂ, ਇਹ ਕਰਕੇ ਆਪਾਂ ਸੱਚ ਦੱਸ ਕੇ ਕੰਮ।
ਕੋਈ ਜੇ ਕਿਸੇ ਤੋਂ ਪਸ਼ੂ ਮਾੜਾ ਚੰਗਾ ਪੈਂਦਾ ਨਾ ਕਿਸੇ ਵਪਾਰੀ ਦਾ, ਤਾਂ ਮੈਨੂੰ ਫੋਨ ਬਾਈ ਜੀ ਪਹਿਲਾਂ ਹੀ ਆ ਜਾਂਦੇ ਆ।
ਹਾਂਜੀ ਹਾਂਜੀ
ਤੇ ਚਲੋ ਬਾਕੀ ਮਹਾਰਾਜ ਖੈਰ ਸੁੱਖ ਰੱਖੇ ਵੀ ਜੋ ਆਪਾਂ ਦੱਸੀਏ ਤੇ ਅਗਲੇ ਕਿੱਲੇ ਤੇ ਜਾ ਕੇ ਹਰ ਇੱਕ ਨੂੰ ਭੈਣ ਭਰਾ ਨੂੰ ਉਹ ਚੀਜ਼ ਮਿਲੇ।
ਹਾਂਜੀ ਹਾਂਜੀ, ਉਹੋ ਹੀ ਮਿਲੇ।
ਤੇ ਆਜੋ ਭਾਜੀ ਕਰ ਲਈਏ ਸ਼ੁਰੂਆਤ।
ਹਾਂਜੀ ਹਾਂਜੀ, ਇਹ ਝੋਟੀ ਆ ਜੀ, ਦੂਜਾ ਦੂਜਾ ਸੂਆ ਸੂਈ ਆ ਜੀ।
ਪਹਿਲੇ ਨੰਬਰ ਤੇ ਇਹ ਮੱਝ ਆਪਣੇ ਕੋਲ ਆ ਗਈ ਹੈ ਜੀ, ਠੀਕ ਆ। ਤੇ ਸੂਆ ਕਿੰਨਵਾਂ ਸੂਈ ਹੈ? ਦੂਜਾ ਸੂਆ।
ਹਾਂਜੀ ਭਾਜੀ, ਹੋ ਗਏ ਅੱਠ ਅੱਠ ਦਿਨ ਦੇ ਅੰਦਰ ਅੰਦਰ, ਹਫਤੇ ਦੇ ਅੰਦਰ ਅੰਦਰ।
ਕਿੰਨੇ ਕੁ ਦਿਨਾਂ ਦੀ ਸੂਈ ਹੈ? ਹਫਤਾ ਹੋ ਗਿਆ ਜੀ। ਬੱਚਾ ਕੱਟੀ ਥੱਲੇ ਕੱਟ ਕੱਟੀ ਆ,
ਬੱਚਾ ਮਗਰ ਕੱਟੀ ਆ ਜੀ, ਆਪ ਵੀ ਕੱਟੀ ਹੈ ਤੇ ਮਗਰ ਵੀ ਕੱਟੀ ਜੇ।
ਠੀਕ ਆ ਜੀ। ਫੀਮੇਲ ਜਿਹੜਾ ਦੋਸਤੋ ਥੱਲੇ ਬੱਚਾ ਝੋਟੀ ਆ ਤੇ ਇੱਕ ਹਫਤਾ ਤੁਸੀਂ ਜਿਹੜਾ ਸਮਾਂ ਮੰਨ ਕੇ ਇਹ ਖਰੀਦ ਸਕਦੇ ਹੋ ਤੇ ਤਾਜ਼ੀ ਸੂਈ ਸਵਾਈ ਇਹ ਕੱਟੀ ਆ, ਠੀਕ ਆ। ਤੇ ਦੁੱਧ ਹਾਜ਼ਰ ਕਿੰਨਾ ਹੋਣਾ, ਚਵਾਵਾਂਗੇ ਕਿੰਨਾ ਥੱਲਿਓ?
ਭਾਜੀ ਦੁੱਧ ਪੱਕਾ ਤੇਰਾਂ ਕਿਲੋ ਚਵਾ ਦਾਂਗੇ।
ਹੂੰ
ਦੁੱਧ ਚੌਦਾਂ ਦੇ ਲਗਭਗ ਹੋਊ, ਪਰ ਆਪਣੀ ਤੇਰਾਂ ਦੀ ਗਰੰਟੀ ਹੋਊਗੀ।
ਤੇਰਾਂ ਦੀ ਗਰੰਟੀ ਹੈ ਜੀ।
ਹਾਂਜੀ, ਇਹ ਨਾ ਕੋਈ ਆਖੂਗਾ ਵੀ ਭਾ ਤੂੰ ਦੱਸਿਆ ਚੌਦਾਂ ਹੀ ਤੇਰਾਂ ਹੀ ਤੇ ਨਿਕਲਿਆ ਅੱਠ ਕਿਲੋ ਆ, ਨਿਕਲੂਗਾ ਤੇਰਾਂ ਕਿਲੋ।
ਠੀਕ ਆ। ਹੂੰ ਲਓ ਵੀ ਭਰਾਵੋ, ਠੀਕ ਆ, ਵੀ ਕਿਲੋ ਖੰਡ ਜਿਹੜਾ ਘੱਟ ਹੀ ਦੱਸਣਾ ਵੀ ਜਿਹੜਾ ਤੁਸੀਂ ਤੇਰਾਂ ਲੀਟਰ ਹੀ ਚੋਵੋ।
ਹਾਂਜੀ, ਜਿਵੇਂ ਹਾਂਜੀ ਹਾਂ, ਜਿਵੇਂ ਮਰਜ਼ੀ ਆਪਦੀ ਤਸੱਲੀ ਕਰੇ ਆ ਕੇ।
ਤੇ ਚਵਾਈ ਚੰਗੀ ਹੈ ਬਾਈ ਜੀ?
ਚਵਾਈ ਇੱਕ ਨੰਬਰ ਹੋਊਗੀ, ਕੋਈ ਭੂਰ ਨਹੀਂ, ਛੱਟਾ ਨਹੀਂ, ਚੋਣ ਪੋਲੀ ਭਲਾ ਜਵਾਕ ਝੋਲੇ, ਏਡੀ ਪੋਲੀ ਆ।
ਠੀਕ ਆ ਜੀ, ਦਿਖਾਈਏ ਖੋਲ ਕੇ।
ਹਾਂਜੀ,
ਲਓ ਵੀ ਭਰਾਵੋ, ਪਹਿਲੇ ਨੰਬਰ ਵਾਲੀ ਤੁਸੀਂ ਇਹ ਝੋਟੀ ਦੇਖ ਰਹੇ ਹੋ, ਦੂਜਾ ਸੂਆ ਸੂਈ ਆ, ਇੱਕ ਹਫ਼ਤੇ ਦਾ ਹੋ ਗਿਆ ਸਮਾਂ ਸੂਈ ਨੂੰ, ਕੱਟੀ ਆ ਥੱਲੇ। ਤੇ ਚੌਦਾਂ ਕਿਲੋ ਘਰ ਦਾ ਜਿਹੜਾ ਦੁੱਧ ਹੈ ਉਹ ਚੌਦਾਂ ਕਿਲੋ ਆ, ਬਾਕੀ ਤੇਰਾਂ ਕਿਲੋ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਆਹ ਦੇਖੋ,
ਆ ਬੱਚਾ ਜੀ।
ਆਹ ਦੇਖੋ ਜੀ, ਆਹ ਬੱਚਾ ਥੱਲੇ, ਠੀਕ ਹੈ ਜੀ। ਆਹ ਫੀਮੇਲ ਕਾਫ ਆ, ਕੱਟੀ ਆ ਥੱਲੇ। ਆਹ ਕਰੋ ਚੈੱਕ। ਹਾਂਜੀ, ਤੋਰ ਲਈਏ ਜੀ। ਹਵਾਨਾ ਜਿਹੜਾ ਦੋਸਤੋ ਬਿਲਕੁਲ ਪੱਧਰ, ਆਪਸੀ ਥਣਾਂ ਦਾ ਜਿਹੜਾ ਗੈਪ ਅੰਤਰ ਆ ਉਹ ਵੀ ਸੋਹਣਾ, ਠੀਕ ਆ। ਤੇ ਚਵਾਈ ਚੰਗੀ ਸੋਹਣੀ ਲੱਗੀ। ਖੁੱਲਾ ਦੁੱਧ ਹੁੰਦਾ ਜਦੋਂ ਦੋਸਤੋ ਬਾਰਾਂ ਤੋਂ ਪਲੱਸ ਆਪਾਂ ਗੱਲ ਕਰਦੇ ਹਾਂ ਤੇ ਖੁੱਲੇ ਦੁੱਧ ਦੇ ਵਿੱਚ ਆਪਾਂ ਕਾਊਂਟ ਕਰ ਸਕਦੇ ਹਾਂ ਵੀ ਚੰਗਾ ਸੋਹਣਾ ਦੁੱਧ ਆ। ਤੇ ਮੁੱਲ ਆ ਭਾਜੀ ਲੈਣ ਦੇਣ?
ਮੁੱਲ ਭਾਜੀ ਇਹਦੀ ਦੋ ਕਿਲੋ ਤੋਂ ਉੱਤੇ ਗਾੜ ਜੇ।
ਹੂੰ
ਮੁੱਲ ਇਹਦਾ ਕਰਨ ਨੂੰ ਤਾਂ ਭਲਾ ਜੇ ਕਿਤੇ ਚੰਗੇ ਵਪਾਰੀ ਕੋਲ ਹੋਵੇ ਤੇ ਭਲਾ ਸਵਾ ਲੱਖ ਹੀ ਕਰੀ ਜਾਂਦਾ ਉਹ।
ਤੁਸੀਂ ਕਿਹੜੇ ਮਾੜੇ ਮੋੜ ਜੀ?
ਨਹੀਂ ਭਾਜੀ, ਚਲੋ ਆਪਾਂ ਨਵਾਂ ਕੰਮ ਆ ਤੇ ਆਪਾਂ ਬਸ ਥੋੜਾ ਬਹੁਤਾ ਮਾਰਜਨ ਰੱਖ ਕੇ ਡੰਗਰ ਦੇਈ ਜਾਣੇ ਆ।
ਅੱਛਾ ਜੀ, ਨਹੀਂ ਸਹੀ ਗੱਲ ਆ ਜੀ ਬਾਈ, ਬਚਣਾ ਚਾਹੀਦਾ।
ਹਾਂ, ਇਹਦਾ ਇੱਕ ਪੰਜ ਮੁੱਲ ਕਰਦੇ ਆ, ਉਹਦੇ ਵਿੱਚੋਂ ਮਾਨਤਾਨ ਖੁੱਲਾ ਕਰਦਾ।
ਇੱਕ ਪੰਜ ਚੋਂ, ਠੀਕ ਹੈ
ਹਾਂਜੀ, ਬਿਲਕੁਲ ਖੁੱਲਾ ਮਾਨਤਾਨ ਕਰਾਂਗੇ, ਕੋਈ ਆਣ ਕੇ ਝੋਟੀ ਨਿੰਦ ਕੇ ਨਹੀਂ ਜਾਊਗਾ।
ਜੀ,
ਜਿਹੜਾ ਵੇਖਣ ਉਹ ਆਖੂਗਾ ਵੀ ਠੀਕ ਆ ਝੋਟੀ।
ਠੀਕ ਹੈ ਬਾਈ।
ਹਾਂਜੀ,
ਇੱਕ ਪੰਜ ਦੇ ਵਿੱਚੋਂ ਜਿਹੜਾ ਦੋਸਤੋ ਖੁੱਲਾ ਮਾਨਤਾਨ ਇਸ ਪਹਿਲੇ ਨੰਬਰ ਵਾਲੀ ਝੋਟੀ ਦਾ ਹੋ ਜਾਊਗਾ। ਥਣ ਭਾਂਡੇ ਦੀ ਬੜੀ ਸਫਾਈ ਆ, ਪਿੱਠ ਪੁੱਠੇ ਦੀ ਜਿਹੜੀ ਦੋਸਤੋ ਚੌੜਾਈ ਚੰਗੀ ਆ, ਰਾਜੀ ਆ, ਵਜਨਦਾਰ, ਜਿੱਡੀ ਝੋਟੀ ਹੈਗੀ ਆ ਬਣਤਰ ਦੀ ਸੋਹਣੀ ਆ, ਠੀਕ ਆ, ਮਗਰ ਕੱਟੀ ਆ। ਆਜੋ ਇੱਕ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ। ਇਹ ਜਿਹੜੀ ਮੱਝ ਆ ਦੋਸਤੋ, ਬੇਸ਼ੱਕ ਢੇਲੀ ਮੰਨ ਲਓ, ਠੀਕ ਆ, ਇੱਕ ਸਿੰਗ ਜਿਹੜਾ ਰਾਉਂਡ ਸ਼ੇਪ ਦੇ ਵਿੱਚ ਇੱਕ ਢੇਲੀ ਆ, ਬਿਲਕੁਲ ਤੁਸੀਂ ਵੇਖੋ ਇੱਕ ਸਿੰਗ ਆ,
ਢਾਲੀ ਆ, ਢਾਲੀ ਢਾਲ ਢਾਲ ਤਰਵਾਲੀ ਕਹਿੰਦੇ ਨੇ।
ਢਾਕ ਤਲਵਾਰੀ ਜਿਹੜੀ ਇੱਕ ਸਿੰਗ ਬੈਕ ਸਾਈਡ ਨੂੰ ਵੀ ਹੈਗਾ ਹੈ। ਤੇ ਸੂਆ ਸੂਈ ਹੈ ਜੀ ਇਹ ਕਿੰਨਵਾਂ?
ਹਾਂਜੀ ਹਾਂਜੀ ਭਾਜੀ, ਦੂਜਾ ਲਾ ਲਓ ਤੀਜਾ ਲਾ ਲਓ, ਇਹਦੋਂ ਵੱਧ ਤਾਂ ਹੈਗੀ ਨਹੀਂ। ਵੈਸੇ ਤਾਂ ਅਗਲਿਆਂ ਦਾ ਦੂਜਾ ਹੀ ਕਹਿ ਕੇ ਦਿੱਤੀ ਆ, ਤੇ ਆਪਾਂ ਤੀਜਾ ਮੰਨ ਲਓ ਦੂਜਾ ਮੰਨ ਲਓ।
ਹਾਂ
ਮੱਝ ਉਧਰ ਦੀ ਜੇ, ਹਰਿਆਣੇ ਦੀ ਜੇ, ਇੱਧਰ ਦੀ ਨਹੀਂ ਜੇ।
ਠੀਕ ਹੈ। ਹੂੰ
ਲਿਆਂਦੀ ਕਿਸੇ ਵਪਾਰੀ ਨੇ ਉਹ ਤੋਂ ਲਈ ਬੜੇ ਜ਼ੋਰ ਨਾਲ।
ਆ ਕੱਦ ਕੁੱਦ ਦੀ ਬੜੀ ਵੱਡੀ ਆ
ਹਾਂਜੀ, ਕੱਦ ਬੜਾ ਜੀ ਪੂਰਾ, ਇੰਨਾ ਕੱਦ ਕਿਤੇ ਕਿਤੇ ਲੱਭਦਾ ਮਿਲਦਾ।
ਬਿਲਕੁਲ। ਤੇ ਬੱਚਾ ਥੱਲੇ ਦੇ
ਹਾਂਜੀ, ਬੱਚਾ ਇਹਦੇ ਮਗਰ ਕੱਟਾ ਜੇ।
ਕੱਟਾ ਹੈ। ਤੇ ਸੂਈ ਕਿੰਨੇ ਦਿਨ ਦੱਸਿਆ ਹੋਇਆ ਸਮਾਂ?
ਹਾਂਜੀ, ਸੂਈ ਨੇ ਇਹਨੂੰ ਦਸ ਕੁ ਦਿਨ ਹੋ ਗਏ।
ਦਸ ਕੁ ਦਿਨ।
ਹਾਂਜੀ, ਦੁੱਧ ਭਾਜੀ ਇਹਦੇ ਥੱਲੇ ਦੁੱਧ ਪੰਦਰਾਂ ਹੀ ਹੋਊ, ਪਰ ਆਪਾਂ ਚੌਦਾਂ ਦੀ ਗਰੰਟੀ ਦੇਵਾਂਗੇ।
ਦੁੱਧ ਕਿੰਨਾ ਚਵਾ ਦਾਂਗੇ ਇਹਦੇ ਥੱਲਿਓਂ? ਚੌਦਾਂ ਦੀ।
ਚੌਦਾਂ ਕਿਲੋ ਪੱਕਾ ਦੁੱਧ ਚਵਾ ਦਾਂਗੇ, ਜਿਵੇਂ ਮਰਜ਼ੀ ਕੋ ਆ ਕੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਲੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਚੌਦਾਂ ਕਿਲੋ ਭਰਾਵੋ ਤੁਸੀਂ ਜਿਹੜੀ ਚਵਾਈ ਕਰਨੀ ਇਸ ਝੋਟੀ ਦੇ ਥੱਲੇ ਉਹ ਦੂਜਾ ਸੂਆ ਮੰਨ ਲਓ, ਕੋਈ ਮੰਨ ਲਓ ਤੀਜਾ, ਠੀਕ ਆ।
ਹਾਂਜੀ,
ਥੱਲੇ ਜਿਹੜਾ ਮੇਲ ਕਾਫ ਆ ਤੇ ਫੁੱਲ ਵੱਡੀ ਹਾਈਟ ਆ। ਮੈਂ ਸਾਰੇ ਬੰਨਿਓ ਤੁਹਾਨੂੰ ਆਹ ਦਿਖਾ ਦਿੰਦਾ ਵੀ ਕੱਦ ਕਾਠ ਜਿਹੜਾ ਦੋਸਤੋ ਆਹ ਵੇਖੋ, ਠੀਕ ਆ।
ਪੂਰੀ ਸ਼ਾਂਤ ਆ, ਐਨ ਸਾਫ ਸੁਥਰੀ ਆ। ਆਹ ਦੇਖੋ, ਆਹ
ਐਡਾ ਕੱਦ ਕਾਠ ਆ ਦੋਸਤੋ ਵੀ ਫੁੱਲ ਵੱਡੀ ਹਾਈਟ ਆ। ਆਹ ਕਰੋ ਚੈੱਕ ਤੇ ਆਹ ਥਣ ਲੇਵਾ ਜੀ,
ਆਹ ਵੇਖੋ ਨਾੜਾਂ ਹਵਾਨੇ ਦੇ ਦੁੱਧ ਵਾਲੀਆਂ।
ਆਹ ਮਾਰੋ ਝਾਤ ਮਾੜੀ ਜੀ।
ਆਹ ਵੇਖੋ ਨਾੜਾਂ ਨਾਲ ਗੁੱਛੇ ਹੀ ਬਣੇ ਪਏ ਦੁੱਧ ਵਾਲੇ,
ਹੂੰ
ਤੇ ਸਰੀਰ ਦੇ ਉੱਤੇ ਐ ਪਤਲੀਆਂ ਨਾੜਾਂ, ਪਿੰਡਾ ਪਤਲਾ, ਉੱਤੇ ਨਾੜਾਂ ਉੱਭਰੀਆਂ।
ਹੂੰ
ਪੂਛ ਵੇਖੋ।
ਆਹ ਵੇਖੋ, ਇਹਨੂੰ ਆਂਦੇ ਫੁਲਕਾਰੀ ਤੇ ਜਿਵੇਂ ਕਢਾਈ ਕੀਤੀ ਹੁੰਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਐ ਰਬੜ ਵਰਗੀ ਪੂਛ ਆ, ਪੂਰੀ ਸ਼ਾਂਤਮਈ ਐ ਮੱਝ, ਕਿਤੇ ਇਹ ਨਹੀਂ ਗੱਲ ਵੀ।
ਆਹ ਦੇਖੋ। ਅੱਛਾ, ਤੇ ਭਾਜੀ ਸੁਖਵਿੰਦਰ ਸਿੰਘ ਜੀ ਕਿੰਨਾ ਕੁ ਮੁੱਲ ਲੈਣ ਦੇਣ ਫਿਰ ਕੀ ਕਰਤਾ ਇਹਦਾ?
ਹਾਂਜੀ ਭਾਜੀ, ਜੀ ਦਾ ਕਰਦਾ ਇਹਦਾ ਵੀ ਵੱਧ ਕਰ ਲਈਏ, ਪਰ ਨਹੀਂ, ਇੱਕ ਪੰਦਰਾਂ ਦੇ ਵਿੱਚੋਂ ਖੁੱਲਾ ਮਾਨਤਨ ਕਰਾਂਗੇ।
ਹੈਂ, ਇੱਕ ਪੰਦਰਾਂ ਚੋਂ, ਠੀਕ ਆ।
ਹਾਂਜੀ, ਇੱਕ ਇਹ ਵੀ ਗੱਲ ਜੇ ਮੱਝ ਵੇਖਣ ਆਜੂ ਛੱਡ ਕੇ ਨਹੀਂ ਜਾਂਦਾ, ਪੂਰਾ ਜਿੱਡਾ ਕੱਦ ਵੇਖ ਕੇ ਅਗਲਾ ਆਖੂ ਵੀ ਠੀਕ ਮੱਝ ਭਾਅ ਤੇ ਤੂੰ ਰੇਟ ਮੰਗਿਆ ਸੀ।
ਹੂੰ ਚਵਾ ਕਿੰਨਾ ਦੱਸਿਆ? ਪੰਦਰਾਂ
ਚਵਾ ਪੰਦਰਾਂ ਹੀ ਹੋਊਗਾ, ਪਰ ਆਪਾਂ ਚੌਦਾਂ ਦੀ ਗਰੰਟੀ ਆ।
ਚੌਦਾਂ ਦੀ, ਠੀਕ ਆ।
ਹਾਂਜੀ
ਇਹ ਦੋਸਤੋ ਭਾਜੀ ਸੁਖਵਿੰਦਰ ਨੇ ਪਹਿਲਾਂ ਵੀ ਇੱਕ ਵਾਰੀ ਆਪਾਂ ਵੀਡੀਓ ਪਾਈਆਂ ਸੀਗੀਆਂ, ਬੂਰੀ ਮੱਝ ਦਾ ਚਵਾ ਦੱਸਿਆ ਤੇ ਬਹੁਤਾ ਵੀਰ ਕਹਿੰਦੇ ਸੀ ਵੀ ਇੰਨੇ ਕਸਮੇ ਟੈਟ ਲੇਵੇ ਦੇ ਵਿੱਚੋਂ ਇਹਨਾਂ ਦੁੱਧ ਨਹੀਂ ਕੱਢਣਾ ਗਾ ਝੋਟੀ ਨੇ, ਤੇ ਉਹ ਕਪਾਈ ਦੱਸਿਆ ਉਹਨਾਂ ਨੇ ਫਿਰ ਬੂਰੀ ਜਿਹੜੇ।
ਹਾਂਜੀ ਭਾਜੀ, ਅੱਜ ਵੀ ਉਹ ਮੋਗੇ ਗਈ ਆ ਮੱਝ।
ਹੂੰ
ਬਾਬਾ ਟੈਣੀ ਬੜਾ ਮਸ਼ਹੂਰ ਆ ਮੋਗੇ, ਜਿਹਨੂੰ ਮਰਜ਼ੀ ਜਦੋਂ ਮੋਗੇ ਜਾਓਗੇ ਨਾ ਤਾਂ ਮਖੂ ਦੇ ਲਾਗੇ ਆ ਉਹਨਾਂ ਦਾ ਪਿੰਡ, ਤੇ ਉਹਨੂੰ ਪੁੱਛ ਲਿਆ, ਦੋਵੇਂ ਡੰਗਰ ਉਹ ਲੈ ਗਿਆ ਸੀ, ਅਜੇ ਤੱਕ ਉਹ ਸਿਫਤਾਂ ਕਰਦਾ ਸੀ।
ਹੂੰ ਹਾਂ ਹੂੰ ਚੰਗੀ ਚਵਾਈ ਆ ਵੀ ਦੁੱਧ ਪਤਾ ਨਹੀਂ ਤੁਸੀਂ ਦੱਸਿਆ ਜਾਂਦੇ ਕਿੱਥੋਂ ਕੱਢੀ ਆਉਂਦੀ ਹੈ,
ਤੇਰਾਂ ਕਿਲੋ ਦੁੱਧ ਉਹਨਾਂ ਨੂੰ ਕਿਹਾ ਸੀ। ਹਾਂ, ਦੁੱਧ ਦਾ ਫਿਰ ਮੱਝ ਦਾ ਥੋੜਾ ਟੈਟ ਲੇਵੇ ਦੀ ਮੱਝ ਦਾ ਪਤਾ ਨਹੀਂ ਹੁੰਦਾ ਕਿੰਨਾ ਕਿੰਨੇ ਦੇ ਦੇਣਾ।
ਪਤਾ ਨਹੀਂ ਹੁੰਦਾ ਕਿੰਨਾ ਦੇ ਦੇਣਾ।
ਹਾਂਜੀ, ਇਹ ਆਪਾਂ ਕਹਿ ਦਿੰਦੇ ਕਈਆਂ ਦੇ ਵਿਖਾਲੇ ਏਡੇ ਏਡੇ ਬਹਾਨੇ ਹੁੰਦੇ, ਦੁੱਧ ਨਹੀਂ ਦਿੰਦੀਆਂ, ਤੇ ਪਰ ਜਿਹੜੀ ਟੈਟ ਬਹਾਨੇ ਦੀ ਆ ਜਾਂ ਹਵਾਨਾ ਨਿਚੋੜਦੀ, ਉਹਦਾ ਪਤਾ ਹੁੰਦਾ ਵੀ ਠੀਕ ਆ।
ਬਿਲਕੁਲ। ਹਾਂ, ਅਸਲੀਅਤ ਵਿੱਚ ਦੁੱਧ ਵੀ ਉਹਦੇ ਕੋਲ ਹੀ ਹੁੰਦਾ ਜਿਹੜਾ ਪਸ਼ੂ ਦੁੱਧ ਥਣ ਹਵਾਨਾ ਜਿਹੜਾ ਨਿਚੋੜ ਜਾਂਦਾ।
ਹਾਂਜੀ ਹਾਂਜੀ, ਹਾਂ, ਹਵਾਨਾ ਖਾਲੀ ਕਰਦਾ।
ਤੇ ਇਹਨੂੰ ਖੋਲੀਏ ਜੀ, ਦਿਖਾਈਏ ਭੈਣ ਭਰਾਵਾਂ ਨੂੰ ਕਿ। ਤੇ ਕੱਦ ਕਾਠੀ ਦੀ ਵੱਡੀ ਹੈ ਦੋਸਤੋ, ਪੰਦਰਾਂ ਕਿਲੋ ਘਰ ਦਾ ਦੁੱਧ ਜਿਹੜੀ ਚਵਾਈ ਕਰਦਾ ਬਾਈ ਸੁਖਵਿੰਦਰ ਸਿੰਘ, ਪਰ ਤੁਸੀਂ ਚੌਦਾਂ ਕਿਲੋ ਜਿਹੜਾ ਮੰਨ ਕੇ ਸੌਦਾ ਕਰ ਸਕਦੇ ਹੋ। ਥਣ ਭਾਂਡਾ ਜਿਹੜਾ ਤੁਸੀਂ ਵੇਖੋਗੇ ਤੇ ਬਿਲਕੁਲ ਪੱਧਰ ਥਣ ਲੇਵੇ ਦੀ ਆ ਤੇ ਬਿਲਕੁਲ ਚੌਰਸ ਲੇਵਾ, ਠੀਕ ਆ। ਕੰਪੈਕਟ ਜਿਹਾ ਆਰਡਰ ਆ, ਜਿਵੇਂ ਆਪਾਂ ਫਿਕਸ ਆਰਡਰ ਦੇਖਦੇ ਆ ਨਾ ਵਹਿੜਾਂ ਦੇ ਵਿੱਚ ਆਪਾਂ, ਤੇ ਫਿਕਸ ਹੀ ਆਰਡਰ ਆ।
ਆਹ ਕੱਟਾ ਇਹਦਾ,
ਆਹ ਕੱਟਾ ਬਿੱਲੀਆਂ ਖਾਣਾ ਜੀ, ਠੀਕ ਆ।
ਆਹ ਕੱਟਾ ਬਿੱਲੀਆਂ ਅੱਖਾਂ।
ਆਹ ਮੇਲ ਕਾਫ ਆ, ਇਹ ਕੱਟਾ ਦੋਸਤੋ ਇਸ ਮੱਝ ਦੇ ਥੱਲੇ ਆਹ ਬੱਚਾ ਜੀ, ਤੇ ਫੁੱਲ ਵਜਨ ਦਾ ਵਜਨਦਾਰ ਹੈਵੀ ਬਾਡੀ weight ਮੰਨ ਲਓ ਤੁਸੀਂ ਵੀ। ਪੂਰੀ ਬੇਲ ਦੀ ਲੰਬਾਈ ਵੇਖੋ, ਬੇਲ ਬੂਲ ਵੇਖੋਗੇ ਕਾਫੀ ਜ਼ਿਆਦੀ ਆ ਤੇ ਉਚਾਈ ਵੀ ਪੂਰੀ ਆ ਇਸ ਮੱਝ ਦੀ।
ਛੇ ਫੁੱਟ ਮੇਰਾ ਕੱਦ ਤੇ ਮੇਰੇ ਨਾਲ ਹੀ ਐ ਬਰਾਬਰ ਹੀ ਹੋਈ ਫਿਰਦੀ ਆ।
ਬਿਲਕੁਲ ਜੀ।
ਤੇ ਬਹੁਤ ਘੱਟ ਵੇਖਣ ਦੇ ਵਿੱਚ ਦੋਸਤੋ ਐਡੀ ਹਾਈਟ ਲੈਂਥ ਵਾਲੀਆਂ ਜਿਹੜੀਆਂ ਮੱਝਾਂ ਝੋਟੀਆਂ ਆਉਂਦੀਆਂ ਨੇ। ਤੇ ਬਾਕੀ ਹਾਈਟ ਤੇ ਬੇਲ ਦੇ ਨਾਲ ਨਾਲ ਦੁੱਧ ਦਾ ਰਿਕਾਰਡ ਵੀ ਜਿਹੜਾ ਠੀਕ ਹੈਗਾ, ਕੋਈ ਪੰਦਰਾਂ ਚੌਦਾਂ ਲੀਟਰ ਥੋੜਾ ਦੁੱਧ ਨਹੀਂ ਹੁੰਦਾਗਾ।
ਸਿੰਗਲ ਹੱਡੀ ਦੀ ਆ, ਉਧਰ ਦੀ ਮੱਝ ਆ ਪੱਕੀ, ਇਹ ਨਾ ਕੋਈ ਕਵੇ ਐਵੇਂ ਭਾਊ ਝੂਠ ਮਾਰੀ ਜਾਂਦਾ।
ਹੂੰ ਹਾਂ
ਪੂਰੀ ਉਧਰ ਦੀ ਮੱਝ ਆ ਤੇ ਉਧਰ ਦੀ ਕਹੀ ਆ।
ਠੀਕ ਹੈ ਜੀ। ਆਹ ਥਣ ਲੇਵਾ ਜੀ, ਇੱਕ ਪੰਦਰਾਂ ਦੇ ਵਿੱਚੋਂ ਮਾਨਤਾਨ ਹੈ ਜੀ।
ਹਾਂਜੀ ਹਾਂਜੀ, ਖੁੱਲਾ ਕਰ ਦਾਂਗੇ ਜੀ।
ਠੀਕ ਹੈ ਜੀ, ਇੱਕ ਪੰਦਰਾਂ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂ
ਆ ਜਾਓ ਇੱਕ ਤੀਜੇ ਨੰਬਰ ਤੇ ਭਾਜੀ ਆਪਣੇ ਕੋਲ ਝੋਟੀ ਆ ਆ ਗਈ ਆ, ਇਹ ਵੀ ਬਿਲਕੁਲ ਗਹਿਣਾ ਹੀ ਹੈ।
ਹਾਂਜੀ ਹਾਂਜੀ ਹਾਂਜੀ, ਇਹ ਪੂਰਾ ਗਹਿਣਾ ਹੀ ਹੈ ਜੀ, ਇਹ ਗਿਫਟ ਹੀ ਦੇ ਦੇਣਾ ਅੱਜ ਗਰਮੀਆਂ ਦਾ।
ਹੈ ਲਓ ਜੀ, ਸੂਈ ਤਾਜੀ ਹੈ।
ਤੁਸੀਂ ਤਾਜ਼ੀ ਸੂਈ ਆ ਜੀ, ਇਹਨੂੰ ਹੋ ਗਏ ਪੰਦਰਾਂ ਦਿਨ।
ਕਿੰਨੇ ਕੁ ਦਿਨਾਂ ਦੀ? ਪੰਦਰਾਂ ਦਿਨ ਹੋ ਗਏ ਆ।
ਕੱਟਾ ਮਗਰ ਜੇ ਦੇ ਵੀ ਪਹਿਲਾ ਸੂਆ।
ਠੀਕ ਆ, ਪਹਿਲਾਂ ਝੋਟੀ ਆ ਗਈ।
ਹਾਂ, ਕੱਟਾ ਮਗਰ।
ਲਓ ਵੀ ਮਿੱਤਰੋ, ਆ ਬਣ ਗਈ ਜੇ ਗੱਲ।
ਇੱਧਰ ਵੇਖੋ, ਇਹ ਨਹੀਂ ਗੱਲ ਵੀ ਐਵੇਂ ਨਹੀਂ, ਆਹ ਵੇਖੋ, ਜਿੱਥੇ ਮਰਜ਼ੀ ਖਿਲਾਰ ਕੇ ਥੱਲੇ ਬਹਿ ਜਾਓ,
ਹੂੰ ਲੈ ਆਹ ਕਰੋ ਚੈੱਕ ਵੀ ਹੈ ਵੀ ਧੀਰਾਪਣ ਵੇਖੋ, ਠੰਡੀ ਵੇਖੋ ਵੀ।
ਜਿੱਥੇ ਮਰਜ਼ੀ ਇਸ ਤਰ੍ਹਾਂ ਹੀ ਪੰਪੂ। ਹਾਂ, ਲੂਣ ਕੱਟੀ ਆ।
ਇਹੋ ਜਿਹੇ ਬਾਈ ਇੱਕ ਸੁਖਵਿੰਦਰ ਸਿੰਘ ਇਹੋ ਜਿਹੀ ਝੋਟੀ ਮੱਝ ਦੇ ਥੱਲੇ ਨਾ ਬੱਚੇ ਨੂੰ ਵੀ ਕਹਿ ਦਈਏ ਨਾ ਪੁੱਤ ਜਾਂ ਗੜਵੀ 'ਚ ਦੁੱਧ ਪਾ ਲਿਆ, ਉਹ ਵੀ ਲੈ ਆਊਗਾ।
ਹਾਂਜੀ ਹਾਂਜੀ, ਉਹ ਵੀ ਪਾ ਲੂਗਾ ਜੀ।
ਆ ਕੋਈ ਲੱਤ।
ਪਹਿਲੇ ਸੂਆ ਇੰਨੀ ਸੀਲ ਵੇਖੋ, ਜਿੱਥੇ ਮਰਜ਼ੀ ਹੱਥ ਲਾਈ ਜਾਓ, ਕਿਤੇ ਇਹਨੂੰ ਪਰਵਾਹ।
ਹਾਂ ਲਓ ਵੀ ਹੈ ਵੀ ਇਹੋ ਜਿਹੀ ਝੋਟੀ ਆ ਦੋਸਤੋ, ਆਹ ਵੇਖੋ ਤੁਸੀਂ। ਤੇ ਇੱਕ ਸਾਈਡ ਰੱਖਦੀ ਹੈ ਨਾ ਜੀ।
ਮਾੜੀ ਜਿਹੀ ਬਾਈ ਰੱਖਦੀ ਜੇ, ਉਹ ਆਪਾਂ ਦੱਸਣਾ ਜ਼ਰੂਰ ਆ।
ਹਾਂ ਹਾਂ ਬਿਲਕੁਲ ਜੀ ਬਿਲਕੁਲ।
ਥਾਣ ਬਰਾਬਰ ਹੋਣਗੇ, ਕੋਈ ਵਾਧ ਘੱਟ ਨਹੀਂ ਹੋਊਗੀ, ਕੋਈ ਭੂਰ ਛੱਟਾ ਨਾ ਹੋਊਗਾ। ਆਹ ਵੇਖੋ,
ਆਹ ਵੇਖੋ ਜੀ, ਬਹਿਣੀ ਵਾਲੀ ਇੱਕ ਸਾਈਡ ਬੇਸ਼ੱਕ ਦੋਸਤੋ ਰੱਖਦੀ ਆ, ਠੀਕ ਆ।
ਹਾਂ, ਮਾੜੀ ਜੀ ਰੱਖਦੀ ਆ। ਹਾਂ, ਬਿੰਦੀਆਂ ਵਾਲਾ ਬਹਾਨਾ ਇਹਦਾ, ਬਟਨਾਂ ਵਾਲਾ।
ਤੇ ਹਾਂ ਬਾਕੀ ਜਿੰਨੇ ਕ ਮਾਲਕ ਹੈਗੀ ਆ ਗੁਣਾਂ ਦੀ ਉਹ ਵੀ ਆਪਾਂ ਦੱਸੀ ਆ।
ਹਾਂ, ਬਹੁਤ ਜ਼ਿਆਦਾ ਸਾਊ ਹੈ ਜੀ।
ਬਾਕੀ ਜੋ ਦੋਸਤੋ ਆ ਦੇਖਣ ਦੇ ਵਿੱਚ ਚੀਜ਼ ਸ਼ੋਅ ਹੁੰਦੀ ਆ ਉਹ ਵੀ ਆਪਾਂ ਦੱਸਤੀ ਆ, ਠੀਕ ਆ।
ਹਾਂਜੀ ਹਾਂਜੀ,
ਬਾਕੀ ਥਣ ਥੂਣ ਜਿਹੜਾ ਲੰਬਾਈ ਦੇ ਵਿੱਚ ਨੋਕ ਵਾਲਾ ਥਣ ਆ, ਚਾਰੇ ਥਣ।
ਥਾਣ ਥੂਣ ਪੂਰਾ ਨੋਕ ਵਾਲਾ, ਇਹ ਐ ਬੜਾ ਪਸਮ ਕੇ ਬੜਾ ਸੋਹਣਾ ਕੱਢਦੀ ਆ।
ਤੇ ਦੁੱਧ ਭਾਜੀ ਹੁਣ ਕਿੰਨਾ ਕੁ ਆਪਾਂ ਚੋ ਸਕਦੇ ਇਹਦੇ ਥੱਲੇ?
ਦੁੱਧ ਭਾਜੀ ਇਹਦੇ ਥੱਲੇ ਨੌ ਹੋਊਗਾ, ਪਰ ਆਪਾਂ ਅੱਠ ਦੀ ਗਰੰਟੀ ਆ।
ਅੱਠ ਦੀ।
ਹਾਂ, ਐਵੇਂ ਕਹਿਣ ਨੂੰ ਦਸ ਕਹੀ ਜੇ ਨਹੀਂ, ਅਗਲਾ ਆ ਕੇ ਚੋਵੇ ਮੁੜ ਕੇ, ਜੋ ਅਗਲਾ ਆਖੂ ਭਾਊ ਤੂੰ ਕੀ ਕਿਹਾ, ਤੇ ਚੋਊਗਾ ਅਗਲਾ, ਵੇਖੂਗਾ ਵੀ ਠੀਕ ਆ ਭਾ ਨੇ ਦੱਸਿਆ।
ਠੀਕ ਹੈ। ਹਾਂ ਹਾਂ ਮਗਰ ਕੱਟਾ ਹੀ ਹੈ ਨਾ।
ਮਗਰ ਕੱਟਾ ਜੀ, ਦਿਨ ਪੰਦਰਾਂ ਕੁ ਹੋ ਗਏ ਜੀ।
ਹਾਂ, ਦਿਨ ਕਿੰਨੇ ਦੱਸੇ ਸੀ? ਪੰਦਰਾਂ ਕੁ ਹੋ ਗਏ।
ਹਾਂਜੀ,
ਖੋਲ ਲਈਏ ਜੀ, ਨਾਲ ਹੀ ਬੱਚੇ ਕੋਲ ਹੀ ਲੈ ਜਾਈਏ ਉਧਰ ਨੂੰ, ਨਾਲੇ ਬੱਚਾ ਦਿਖਾਈਏ ਆਪਾਂ।
ਚਲੋ
ਝੋਟੀ ਪਹਿਲਾ ਸੂਆ ਦੋਸਤੋ ਸੂਈ ਆ, ਤੇ ਆਹ ਵੇਖੋ ਤੁਸੀਂ, ਠੀਕ ਆ। ਤੇ ਅੱਗੇ ਜਿਹੜਾ ਵੀਰ ਖਾਸ ਤੌਰ ਤੇ ਸਾਂਭ ਸੰਭਾਲ ਕਰ ਲੂਗਾ, ਨਵੀਂ ਝੋਟੀ ਆ, ਪਹਿਲਣ, ਪਿੰਡਾ ਪੁੰਡਾ ਭਰ ਜੂਗਾ ਦੋਸਤੋ, ਸੇਵਾ ਕਰਿਆ ਤਾਂ ਬੜਾ ਕੁਝ ਹੁੰਦਾ।
ਆਹ ਕੱਟਾ ਜੀ,
ਤੇ ਆਹ ਕੱਟਾ ਮੇਲ ਕਾਫ ਮਾੜਾ ਜਿਹਾ ਦਿਖਾਈਏ ਜੀ। ਆਹ ਜਿਹੜਾ ਚਿੱਟੇ ਮੱਥੇ ਫੁੱਲ ਵਾਲਾ ਜੀ, ਆਹ ਫੁੱਲ ਵਾਲਾ ਮਗਰ ਕੱਟਾ ਜੀ, ਠੀਕ ਹੈ।
ਆਹ ਆਹ ਜੀ ਫੁੱਲ ਵਾਲਾ,
ਤੇ ਝੋਟੀ ਦਾ ਸਿੰਗ ਸੁੰਗ ਵੇਖੋਗੇ ਤੇ ਬੜਾ ਪਿਆਰਾ ਸਿੰਗ ਆ, ਕੁੰਡੇ ਚੂਰ ਹੈ।
ਬੜੀ ਬੜੀ ਜ਼ਿਆਦੀ ਸ਼ਾਂਤ ਸੁਭਾਅ ਦੀ ਆ ਜੀ, ਬੜੀ ਸੋਹਣੀ।
ਹੂੰ ਤੇ ਚਵਾਈ ਭਾਜੀ ਮੰਨ ਲਓ ਜਿਵੇਂ ਇੱਕ ਸਾਈਡ ਰੱਖਦੀ, ਕੋਈ ਚਵਾਈ ਦੇ ਵਿੱਚ ਫਰਕ ਤੇ ਨਹੀਂ?
ਮੈਂ ਨਾ ਇੱਕ ਨੰਬਰ ਆ ਜੀ, ਚਵਾਈ 'ਚ ਫਰਕ ਨਹੀਂ ਹੋਊਗਾ, ਪੂਰੇ ਥਾਣ ਬਰਾਬਰ ਆ।
ਹੂੰ
ਸਾਈਡ ਜ਼ਰੂਰ ਰੱਖਦੀ ਆ, ਜਿਹੜੀ ਰੱਖਦੀ ਉਹ ਦਿਸਦੀ ਪਈ, ਆਪਾਂ ਕਹਿ ਦਈਏ ਨਹੀਂ ਰੱਖਦੀ,
ਠੀਕ ਆ ਭਾਈ ਜੀ। ਜੀ ਆਹ ਦੇਖੋ ਜੀ,
ਉਸ ਤਰ੍ਹਾਂ ਠੰਡੀ ਸੀਲ ਆ।
ਆ ਭਰਾਵੋ ਕਰੀ ਜਾਵੋ ਚੈੱਕ। ਆਹ ਥਣ ਲੇਵਟੀ ਆ, ਫਸਟ ਬਿਆੰਤ ਵਿਆਈ ਹੈ, ਠੀਕ ਆ। ਬਹੁਤੇ ਵੀਰਾਂ ਦੇ ਮੈਸੇਜ ਆਉਂਦੇ ਆ ਬਈ ਹਿੰਦੀ ਦੇ ਵਿੱਚ ਵੀ ਆ ਫਸਟ ਬਿਆੰਤ ਵਿਆਈ ਹੈ ਦੋਸਤੋ। ਪੰਦਰਾਂ ਪੰਦਰਾਂ ਦਿਨ ਹੋ ਗਏ ਨਾ ਜੀ, पंद्रह दिन की ब्याई है, ठीक है।
ਹਾਂਜੀ ਹਾਂਜੀ, ਪੰਦਰਾਂ।
तो नीचे जो इसके बच्चा है दोस्तों वो कटड़ा है, ठीक है।
ਵੇਖੋ, ਲਓ,
तो आठ लीटर बिल्कुल जो मिल्क है वो रेडी है।
ਜਿਵੇਂ ਮਰਜ਼ੀ ਇੱਧਰ ਵੇਖੋ,
आठ लीटर की जो मिल्क कैपेसिटी है दोस्तों, जो मिल्क क्षमता है, दूध की क्षमता है, आठ लीटर है इसके नीचे। आ देखो ਵੀ ਇਹ ਨਹੀਂ ਵੀ ਬਾਈ ਇੱਕ ਅੱਧੀ ਵਾਰੀ ਬਹਿ ਗਏ ਤੇ ਚਲੋ ਕੋਈ ਤੁੱਕਾ ਲੱਗ ਗਿਆ ਹੈ।
ਇਸ ਤਰ੍ਹਾਂ ਜਿਵੇਂ ਮਰਜ਼ੀ। ਨਾ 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 ਨਾ, ਤੁੱਕਾ ਨਹੀਂ, ਸੌ ਪਰਸੈਂਟ ਜਿਹੜੀ ਚੀਜ਼ ਵਿਖਾਵਾਂਗੇ ਕਿ।
ਹਾਂ ਆਹ ਵੇਖੋ ਬਈ,
ਹਾਂ, ਇਸ ਤਰ੍ਹਾਂ ਇਹਨੇ ਵੇਖੋ, ਪਸ਼ਮ ਵੀ ਚੱਲੀ ਜੇ।
ਹੂੰ ਲੈ ਵੀ ਹੈ।
ਆਹ ਵੇਖੋ, ਆਹ ਵੇਖੋ, ਧਾਰਾ ਪਾ ਗਈ।
ਹਾਂ ਭਈਆ ਦੋਸਤੋ ਕੱਲੀ ਵਿਖਾਉਣ ਵਾਸਤੇ ਠੰਡੀ ਸ਼ਰੀਫੀ ਨਹੀਂ ਵੀ ਇਹ ਜੇ ਤੁਸੀਂ ਲੈ ਵੀ ਗਏ ਝੋਟੀ ਤੇ ਆਪਦੀ ਆਦਤ ਤੋਂ ਆਦਤਾਂ ਜਿਹੜੀਆਂ ਦੋਸਤੋ ਨਾਲ ਹੀ ਜਾਂਦੀਆਂ ਨੇ, ਠੀਕ ਆ।
ਹਾਂ ਹਾਂ, ਹਾਂਜੀ ਹਾਂਜੀ, ਜਦੋਂ ਮਰਜ਼ੀ ਭਾਜੀ ਅਗਲੇ ਦੇ ਘਰੇ ਨਾ ਮਿਲੇ ਸਾਡੀ, ਨਾ ਐਵੇਂ ਜਾ ਕੇ ਖਲੋਵੇ ਤਾਂ ਵੀ ਸਾਡੀ।
ਹੂੰ ਲਓ ਵੀ, ਤੇ ਭਾਜੀ ਹੁਣ ਫਿਰ ਆਪਾਂ ਇਹ ਵੀ ਦੱਸੀਏ ਵੀ ਗਿਫਟ ਜਾਂ ਗਹਿਣਾ ਕਿੰਨੇ ਕੁ 'ਚ ਦੇਣਾ।
ਹਾਂ, ਇਹ ਤੁਸੀਂ ਦੱਸ ਦਿਓ ਹੁਣ,
ਮੈਂ ਤਾਂ ਨਾ ਵੀ ਜਿੰਨਾ ਵੀ ਜਾਇਜ਼ ਹੋ ਜੇ, ਆਪਦਾ ਭਾਅ ਪੜਤਾ ਵੇਖ ਕੇ ਵੀ ਜਿੰਨਾ ਵੀ ਘੱਟ ਮਾਰਜਨ ਰੱਖ ਕੇ ਵੀ ਇੰਨੇ ਕੁ ਦੀ ਪਈ ਹਰ ਘਰੇ ਆਪਾਂ ਮੱਝ ਝੋਟੀ ਪੁੱਛਦੀ ਕਰਨੀ, ਕੋਈ ਦੁੱਧ ਤੋਂ ਵਾਂਝਾ ਨਾ ਰਵੇ, ਪੈਸੇ ਕੀਮਤ ਕੋਈ ਜ਼ਿਆਦਾ ਖਰਚਾ ਕਰਕੇ ਨਾ ਲੁੱਟਿਆ ਪੁੱਟਿਆ ਜਾਵੇ, ਆਪਾਂ ਬਿਲਕੁਲ ਜਾਇਜ਼ ਹੀ ਕੰਮ ਕਰਨੇ ਆ ਜੀ।
ਜਿੰਨਾ ਜਾਇਜ਼ ਹੋ ਜੇ। ਹੂੰ ਮੁੱਲ ਕਰਾਉਣ ਨੂੰ ਭਲਾ ਵੀਰ ਸੱਤਰ ਪਝੱਤਰ ਵੀ ਕਰਾ ਲੈਂਦੇ, ਪਰ ਆਪਾਂ ਦੋ ਘੱਟ ਸੱਤਰ ਦੇ ਵਿੱਚੋਂ ਖੁੱਲਾ ਮਾਨਤਾਨ ਕਰਦਾ।
ਹਾਂਜੀ ਅੱਛਾ ਜੀ, ਦੋ ਸੱਤਰ ਦੇ ਵਿੱਚੋਂ ਦੋ ਹਜ਼ਾਰ ਘੱਟ, ਅਠਾਹਠ ਦੀ, ਅਠਾਹਠ ਦੇ ਸਤਾਹਠ ਦੀ ਹੈ।
ਹਾਂਜੀ, ਘੱਟ ਸੱਤਰ। ਹਾਂਜੀ ਹਾਂਜੀ, ਅਠਾਹਠ ਦੀ ਹੋਰ ਹਜ਼ਾਰ ਛੱਡ ਦਾਂਗੇ, ਸਤਾਹਠ ਹਜ਼ਾਰ ਦੀ ਦੇ ਦਾਂਗੇ।
ਅੱਛਾ ਜੀ,
ਉਹ ਚੋਂ ਵੀ ਕੋਈ ਛੋਟ ਛੱਪਾ ਅਗਲਾ ਜਿਹਾ ਆਊਗਾ, ਮਾਨ ਤਾਨ ਨਾ ਕਰ ਦਾਂਗੇ।
ਹਾਂ ਬਾਕੀ ਅਗਲੇ ਨੇ ਵੀ ਪਿਆਰ ਮੁਹੱਬਤ ਕਰਨੀ ਹੈ ਜੀ, ਉਹਨੇ ਵੀ ਕੋਈ ਨਾ ਕੋਈ ਥੱਲੇ ਡਾਊਨ ਕਰਨਾ ਕੰਮ, ਉਹ ਵੀ ਆਪਾਂ ਮੰਨਣਾ।
ਹਾਂਜੀ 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 ਹਾਂਜੀ, ਕੋਈ ਨਹੀਂ, ਉਹਨਾਂ ਕਰ ਦਾਂਗੇ, ਉਹਦਾ ਮਾਨ ਤਾਨ ਕਰਾਂਗੇ ਜ਼ਰੂਰ।
ਲਓ ਵੀ ਦੋਸਤੋ, ਆ ਝੋਟੀ ਭਾਜੀ ਸੁਖਵਿੰਦਰ ਦੇ ਕੋਲ ਆ ਤੇ ਝੋਟੀ ਪਿਆਰੀ ਆ, ਚੰਗੀ ਆ, ਠੀਕ ਆ। ਜੋ ਵਿੱਚ ਗੱਲ ਸੀਗੀ ਇੱਕ ਬੰਨੇ ਸਾਈਡ ਸੀ ਉਹ ਵੀ ਤੁਹਾਨੂੰ ਦੱਸਤੀ ਆ, ਬਾਕੀ ਗੁਣ ਵੀ ਜਿਹੜੇ ਵਿਖਾਤੇ ਆ, ਠੰਡਾ ਧੀਰਾ ਆਪਣੀ ਵੀ ਦਿਖਾਤਾ, ਕਦੇ ਪੰਜ ਉਂਗਲਾਂ ਬਰਾਬਰ ਵੀ ਨਹੀਂ ਹੁੰਦੀਆਂ, ਤੇ ਪਸਮ ਵੀ ਆਈ ਆ, ਠੀਕ ਆ।
ਇਹ ਭਾਅ ਲੱਭਣਾ ਵੀ ਨਹੀਂ ਜੀ, ਇਹ ਨਹੀਂ ਲੱਭਣਾ ਜੀ।
ਆ ਰੇਟ ਭਾਅ ਪੜਤਾ ਵੀ ਭਾਜੀ ਸੁਖਵਿੰਦਰ ਦਾ ਲੱਭਣਾ ਨਹੀਂ।
ਹਾਂ, ਵੇਖੋ ਹੁਣ ਥਣ ਵੇਖੋ, ਹੁਣ ਵਿਖਾਓ।
ਹਾਂ ਆਹ ਵੇਖੋ, ਆਹ ਥਣ ਪੁੱਟਿਆ ਦੋਸਤੋ, ਆਹ ਥਣ ਕੱਢ ਕੇ ਸਾਹਮਣੇ ਆਇਆ।
ਆਹ ਵੇਖੋ, ਆਹ ਵੇਖੋ,
ਆਹ ਮੇਰਾ ਵੀਰ ਮਾਰੋ ਝਾਤ ਇੱਕ ਵਾਰੀ, ਆਹ ਮਾਰ ਦਈਏ ਫਿਰ ਜੀ।
ਧਾਰਾ ਮਾਰਾਂ। ਆਹ ਲੋ ਵੇਖੋ, ਆਹ ਲੋ, ਹੈਂ ਕੁੜੀ ਆ ਕੋਕਾ ਪੀਸ।
ਹਾਂ ਆ ਵੇਖ ਭਾਈ ਮਰਦਾਨਿਆਂ ਰੰਗ ਕਰਤਾਰ ਦੇ ਹੈ।
ਆ ਵੇਖੋ, ਹਾਂ, ਆਹ ਵੇਖੋ,
ਆਹ ਵੇਖੋ ਭਾਜੀ, ਹੈਂ ਆਹ ਵੇਖੋ।
ਜਿੱਥੇ ਮਰਜ਼ੀ ਖਿਲਾਰ ਕੇ ਇਹਨੂੰ ਚੋਲੋ, ਕੋਈ ਭੈਣ ਚੋਵੇ, ਵੀਰ ਚੋਵੇ, ਐ ਚੋਣ ਪੋਲੀ, ਧਾਰ ਮੋਟੀ।
ਲਓ ਵੀ ਆਹ ਦੋਸਤੋ ਝੋਟੀ ਆ, ਇਹਦੇ ਬਾਰੇ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਓ, ਚੰਗੀ ਆ, ਇੱਕ ਵਾਰੀ ਆਣ ਕੇ ਅੱਖੀ ਕੱਢ ਲਿਓ, ਦੇਖ ਲਿਓ। ਇਸ ਤੋਂ ਬਾਅਦ ਭਾਜੀ ਕਿਹੜੇ ਪਾਸੇ ਹੋਈਏ?
ਆਹ ਦੋ ਰਹਿ ਗਈਆਂ, ਤਿੰਨ ਨੇ ਹੱਥ। ਉਹ ਗਾਂ ਤੇ ਆ ਜਾਓ ਜਾਂ ਇੱਧਰ ਆ ਜਾਓ, ਆ ਮੱਝਾਂ ਹੀ ਕਲੀਅਰ ਕਰ ਲਓ।
ਚਲੋ ਆ ਮੱਝ ਇੱਕ ਵਾਰੀ ਕਲੀਅਰ ਕਰ ਲਈਏ ਜੀ, ਠੀਕ ਆ।
ਹਾਂਜੀ,
ਤੇ ਇਹ ਮੱਝ ਕਿਵੇਂ ਤੋਕੜ ਜੀ?
ਤੇ ਤੋਕੜ ਹੀ ਲਾ ਲਓ ਤੁਸੀਂ, ਐਵੇਂ ਆਪਾਂ ਕਹਿ ਦਈਏ ਦੋ ਤਿੰਨ ਮਹੀਨੇ ਸੂਈ ਆ, ਤੇ ਤੋਕੜਾਂ 'ਚ ਲਾ ਲਓ, ਸੱਜਰਾਂ 'ਚ ਲਾ ਲਓ, ਅਗਲੇ ਦੀ ਪਹੁੰਚ ਸਮਝ ਆ।
ਹੂੰ ਹੂੰ ਠੀਕ ਆ।
ਇਹਨੂੰ ਵੀਹ ਦਿਨ ਹੋ ਗਏ ਜੇ ਬਣੀ ਨੂੰ।
ਵੀਹ ਦਿਨ।
ਹਾਂਜੀ,
ਜਿਹੜਾ ਦੁੱਧ ਥੱਲੇ ਹਾਜ਼ਰ ਕੀ ਜਾਂਦੇ?
ਦੁੱਧ ਹਾਜ਼ਰ ਇਹਦੇ ਥੱਲੇ ਅੱਠ ਕਿਲੋ ਜੀ।
ਅੱਠ ਕਿਲੋ ਆ, ਠੀਕ ਆ।
ਹਾਂਜੀ, ਹਾਂ,
ਅੱਠ ਕਿਲੋ ਜਿਹੜਾ ਦੋਸਤੋ ਦੁੱਧ ਆ, ਤੇ ਵੀਹ ਦਿਨ ਹੋ ਗਏ ਆ ਬਣੀ ਨੂੰ, ਵੀਹ ਦਿਨ ਬਣੀ ਨੂੰ ਹੋ ਗਏ ਆ।
ਵੀਹ ਦਿਨ ਹੋ ਗਏ ਆ। ਹਾਂਜੀ ਹਾਂਜੀ।
ਤੇ ਜਿਹੜੇ ਵੀਰ ਨੇ ਮਤਲਬ ਕਿ ਖਰੀਦਣੀ ਆ, ਡੇਅਰੀਆਂ ਡੂਰੀਆਂ ਵਾਲੇ ਵੀਰ ਜਿਹੜੇ, ਉਹਨਾਂ ਨੂੰ ਵੀ welcome ਆ, ਪਹਿਲ ਉਹ ਵੀ ਆਪਦੀ ਲੈ ਕੇ ਜਾ ਸਕਦੇ, ਕਿਉਂਕਿ ਡੇਅਰੀਆਂ ਦੇ ਵਿੱਚ ਪਸ਼ੂ ਜਿਹੜੇ ਆ ਥੋੜ੍ਹੇ ਜਿਹੇ ਵੱਡੇ ਹੀ ਮਤਲਬ ਕਿ ਕਹਿ ਲਈਏ ਵੀ ਸੂਏ ਦੇ ਵੀ ਚੱਲਦੇ ਆ।
ਹਾਂ ਹਾਂਜੀ।
ਤਾਂ ਸੂਆ ਤੁਸੀਂ ਆਪਦੇ ਹਿਸਾਬ ਨਾਲ ਮੰਨ ਹੀ ਲੈਣਾ, ਬਾਕੀ ਮੇਰਾ ਵਿਖਾਉਣ ਦਾ ਫਰਜ਼ ਬਣਦਾ ਹੈ। ਠੀਕ ਆ, ਬੱਚਾ ਬਿਨ ਬੱਚਿਓਂ ਆ।
ਬੱਚਾ ਨਹੀਂ ਹੈਗਾ ਇਹਦਾ।
ਤੇ ਪਹਾੜੇ ਪਹਾੜੇ ਕੋਈ ਟੀਕਾ ਟੱਲਾ ਤਾਂ ਨਹੀਂ?
ਹਾਂ, ਮਿਲਦੀ ਥਾਪੀ ਪਹਾੜੇ ਤੇ। ਨਹੀਂ ਨਹੀਂ ਜੀ, ਪਹਾੜੇ ਤੇ ਮਿਲਦੀ, ਜਦੋਂ ਮਰਜ਼ੀ ਚੋਲੋ।
ਤੇ ਥਣਾ ਚਾਰਾਂ ਦਾ ਭਰਾ ਚੰਗਾ, ਵਰਦੇ ਫੁਰਦੇ ਪੂਰੇ।
ਆ ਬਰਾਬਰ ਪੂਰੇ ਪੂਰੇ।
ਤੇ ਮੁੱਲ ਇਹਦਾ ਲੈਣ ਦੇਣ ਕੀ ਰੱਖ ਲਿਆ ਜੀ?
ਮੁੱਲ ਬਿਲਕੁਲ ਜਾਇਜ਼ ਹੀ ਆ, ਇਹ ਵੀ ਅੱਜ ਵੇਖੀ ਜਾਊਗੀ।
ਹਾਂਜੀ ਦੱਸੋ ਜੀ।
ਪੰਤਾਲੀ ਹਜ਼ਾਰ ਰੁਪਇਆ।
ਪੰਤਾਲੀ ਆ, ਠੀਕ ਹੈ ਜੀ, ਪੰਤਾਲੀ ਹਜ਼ਾਰ ਹੈ ਭਰਾਵੋ, ਤੇ
ਹਾਂਜੀ। ਹਾਂ, ਛੋੜ ਛੱਪਾ ਹੀ ਹੋਊਗਾ ਇਹਦੇ ਚੋਂ, ਇਹ ਨਾ ਕੋਈ ਆਖੇ ਵੀ ਹੁਣ।
ਅੱਠ ਕਿਲੋ ਦੁੱਧ ਆ ਥੱਲੇ।
ਹਾਂਜੀ।
ਠੀਕ ਆ, ਪੰਤਾਲੀ ਹਜ਼ਾਰ ਤੇ ਅੱਠ ਕਿਲੋ ਦੁੱਧ। ਤੇ ਆਹ ਦੇਖੋ, ਹਾਂ
ਇਹ ਵੀ ਠੰਡੀ ਸੀਲ, ਐਡੀ ਨਹੀਂ ਗਰਮ। ਆਹ ਵੇਖੋ।
ਲਓ ਵੀ ਭਰਾਵੋ, ਇਸ ਤੋਂ ਬਾਅਦ ਆਪਾਂ ਤੁਹਾਨੂੰ ਇਹਨੂੰ ਖੋਲ ਕੇ ਤੋਰ ਦਈਏ ਜੀ, ਦਿਖਾ ਦਿਓ।
ਤੋਰ ਦੋ।
ਆਹ ਲਓ ਜੀ, ਠੀਕ ਹੈ ਜੀ, ਪੰਤਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ, ਹੈ ਨਾ ਜੀ?
ਹਾਂਜੀ ਹਾਂਜੀ। ਆਹ ਵੇ, ਐਡੀ ਗਰਮ ਨਹੀਂ, ਠੰਡੀ ਸੀਲ ਆ ਵੀ,
ਹਾਂ ਠੀਕ ਹੈ ਜੀ, ਬਿਲਕੁਲ।
ਕੋਈ ਜੂੜ ਨਹੀਂ, ਕੋਈ ਰੱਸੀ ਨਹੀਂ, ਜਿਵੇਂ ਮਰਜ਼ੀ।
ਇਸ ਤੋਂ ਬਾਅਦ ਵਹਿੜ ਆ ਗਈ ਆਪਣੇ ਕੋਲ ਜੀ।
ਹਾਂਜੀ, ਵੈੜ ਆ ਗਈ।
ਆਹ ਵਹਿੜ ਵਿਕਾਊ ਆ, ਤਾਜ਼ੀ ਸੂਈ ਹੈ ਵੀ,
ਹਾਂਜੀ। ਨਹੀਂ, ਇਹ ਵੀ ਮਹੀਨੇ ਡੇਢ ਦੀ ਸੂਈ, ਦੋ ਦੀ ਲਾ ਲਓ, ਕੋਈ ਬੱਚਾ ਨਹੀਂ ਹੈਗਾ, ਆਪਾਂ ਐਵੇਂ ਕਹਿ ਦਈਏ ਇੰਨੇ ਚਿਰ ਦੀ ਆ।
ਦੋ ਮਹੀ ਦੋ ਮਹੀਨੇ ਸੂਈ ਆ, ਬਿਨ ਬੱਚਿਓਂ ਆ।
ਹਾਂ, ਦੋ ਦੀ ਲਾ ਲਓ ਬਿਨ ਬੱਚਿਆਂ।
ਦੁੱਧ ਕਿੰਨਾ ਥੱਲੇ ਜੀ?
ਦੁੱਧ ਭਾਜੀ ਦਸ ਕਿਲੋ।
ਦਸ ਕਿਲੋ ਆ।
ਹਾਂਜੀ।
ਠੀਕ ਆ, ਦਸ ਕਿਲੋ ਆ।
ਸੀਲ ਠੰਡੀ ਬਿਲਕੁਲ ਇਹ ਵੀ, ਇਸ ਤਰ੍ਹਾਂ ਹੀ ਬਹਿ ਜਾਓ। ਆ ਲਓ,
ਆਹ ਕਰੋ ਚੈੱਕ ਜੀ,
ਆ ਥਣ ਦਾ ਗੈਪ ਖਾਓ ਇਹਦਾ ਕਮਾਲਾਂ।
ਆਹ ਵੇਖੋ,
ਆਹ ਵੇਖੋ ਕੁੜੀਆ, ਫੁੱਟ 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 ਤੇ ਥਣ ਲੱਗਾ ਜੀ।
ਹੈਂ ਆਹ ਵੇਖੋ ਜੀ,
ਥਣ ਵੀ ਮੱਝਾਂ ਵਾਲਾ, ਇਸ ਤਰ੍ਹਾਂ ਹੀ ਜਿਵੇਂ ਮਰਜ਼ੀ, ਠੰਡੀ ਸੀਲ ਆ। ਧਾਰਾ ਮਾਰਦਾ।
ਮਾਰ ਦਿਓ ਜੀ।
ਆ ਲਓ, ਆ ਲਓ, ਆ ਵੇਖੋ, ਰੋਗ ਰੋਗ ਦੀ ਮੋਟੀ ਧਾਰ। ਆ ਲਓ, ਚਾਰਾਂ ਥਣਾਂ ਦਾ ਇੱਕੋ ਜਿਹਾ ਸਭ ਕੁਛ।
ਹੂੰ ਤੇ ਇਹਦਾ ਲੈਣ ਦੇਣ ਭਾਜੀ
ਇਹਦਾ ਪੰਜੀ ਹਜ਼ਾਰ ਰੁਪਈਆ।
ਪੰਜੀ, ਦਸ ਕਿਲੋ ਦੁੱਧ ਤਿਆਰ, ਪੰਜੀ ਹਜ਼ਾਰ।
ਹਾਂਜੀ, ਦਸ ਕਿਲੋ ਦੁੱਧ, ਪੰਜੀ ਹਜ਼ਾਰ। ਹਾਂਜੀ,
ਖੋਲ ਦਈਏ ਜੀ ਇਹ ਵੀ। ਪੰਜੀ ਹਜ਼ਾਰ ਭਰਾਵੋ ਇਹਦੀ ਡਿਮਾਂਡ ਆ, ਪੱਚੀ ਹਜ਼ਾਰ ਦੇ ਵਿੱਚੋਂ ਮਾਨਤਾਨ ਵੀ ਹੋਊਗਾ।
ਪੱਚੀ ਹਜ਼ਾਰ।
ਇਹ ਵੈੜ ਤੁਸੀਂ ਲੈ ਕੇ ਜਾ ਸਕਦੇ ਹੋ, ਠੀਕ ਆ।
ਠੰਡੀ ਸੀਲ।
ਤੇ ਸੂਆ ਡੇਢ ਤੋਂ ਦੋ ਕੁ ਮਹੀਨੇ ਦਾ ਜੀ, ਠੀਕ ਆ, ਦੋ ਕੁ ਮਹੀਨੇ ਦਾ ਕੋਈ ਮੰਨ ਲਓ, ਕਿਉਂਕਿ ਬਿਨ ਬੱਚੇ ਤੋਂ ਆ, ਇੱਕ ਐਸਟੀਮੇਟਡ ਹੀ ਆ ਵੀ ਆਪਾਂ ਲਾ ਸਕਦੇ ਆ, ਜਾਂ ਅੱਗੋਂ ਬਾਈ ਸੁਖਵਿੰਦਰ ਸਿੰਘ ਹੋਰਾਂ ਨੇ ਵੀ ਖਰੀਦ ਕੇ ਲਿਆਂਦੀ ਆ, ਜਿਹੜੇ ਵਿਸ਼ਵਾਸ ਤੇ ਵੀ ਡੇਢ ਤੋਂ ਦੋ ਕੁ ਮਹੀਨੇ ਦਾ ਸਮਾਂ ਹੈ।
ਹਾਂਜੀ, ਇੰਨਾ ਹੈਗਾ। ਹਾਂਜੀ ਹਾਂਜੀ। ਹੂੰ ਹੂੰ।
ਭਾਜੀ ਦਸ ਕਿਲੋ ਦੁੱਧ ਆ, ਦੱਸੋ ਕਿੰਨੇ ਦਾ ਕੀ ਆਉਂਦਾ ਇੰਨੇ ਦਾ?
ਹੂੰ
ਦਸ ਕਿਲੋ ਦੁੱਧ ਪੰਜਾਹ ਨਾਲ ਵੀ ਵੇਚੀਏ ਤੇ ਪੰਜ ਸੌ ਦਾ ਰੋਜ਼ ਦਾ ਦੁੱਧ ਹੀ ਹੈ।
ਹੂੰ ਬਿਲਕੁਲ। ਤੇ ਇਸ ਤੋਂ ਬਾਅਦ ਆਪਾਂ ਕਿਹੜਾ ਨਗ ਦਿਖਾਈਏ ਜੀ?
ਇਸ ਤੋਂ ਬਾਅਦ ਉਹ ਗਾਂ ਇੱਕ ਆਪਣੀ ਵੱਡੀ ਸੂਣ ਵਾਲੀ ਆ।
ਠੀਕ ਆ। ਲਓ ਵੀ ਦੋਸਤੋ, ਅੱਗੇ ਬਿਲਕੁਲ ਗੱਭਣ ਤਿਆਰੀ ਦੇ ਵਿੱਚ, ਸਮਾਂ ਕਿੰਨਾ ਲੈ ਕੇ ਜਾਂਦੀ ਆ ਉਹ ਪੁੱਛਦੇ ਹਾਂ ਆਪਾਂ। ਵਹਿੜ ਆ, ਠੀਕ ਆ ਜੀ, ਤੇ ਕ੍ਰੋਸ ਵਹਿੜ ਆ, ਐਚ ਐਫ ਕ੍ਰੋਸ ਵਹਿੜ ਤੁਸੀਂ ਜਿਹੜੀ ਆ ਇਹ ਲੈ ਕੇ ਜਾ ਸਕਦੇ ਹੋ।
ਹਾਂਜੀ। ਹਾਂ
ਤੇ ਸੂਆ ਦੂਜਾ ਕਿਤੇ ਜਾਊਗਾ ਜੀ?
ਬਸ ਦੂਜਾ ਲਾ ਲਓ, ਤੀਜਾ ਲਾ ਲਓ, ਦੂਜਾ ਹੀ ਹੋਊਗਾ ਜੀ।
ਆ ਦੂਜਾ ਜੀ।
ਹਾਂਜੀ, ਦਿਨ ਲੈ ਜੂਗੀ ਦਸ ਕੁ।
ਤੇ ਦਿਨ ਹਜੇ ਲੈ ਜੂ ਕਿੰਨੇ ਕੁ? ਦਸ ਕੁ ਦਿਨ।
ਹਾਂਜੀ
ਆਹ ਕਰੋ ਚੈੱਕ ਵੀ, ਦਸ ਕੁ ਦਿਨ ਜਾਂਦੀ ਆ, ਕੋਈ ਇੱਕ ਹਫ਼ਤਾ ਡੇਢ ਕੁ ਹਫ਼ਤਾ ਜਿਹੜਾ ਦੋਸਤੋ ਸਮਾਂ ਬਾਕੀ ਆ।
ਹਾਂ,
ਤੇ ਤਿੱਪਣ ਵਧੀਆ ਨਿਕਲਿਆ ਜੀ ਕੰਮ?
ਤਿੱਪਣ ਇੱਕ ਨੰਬਰ ਆ ਜੀ, ਚੋਣ ਥਣਾ ਦੀ ਗਰੰਟੀ ਆਪਣੀ।
ਠੀਕ ਆ,
ਬਾਕੀ ਅਜੇ ਇਹਨੇ ਬਣਨਾ ਬੁਣਨਾ ਆ, ਟਾਈਮ ਲੈਂਦੀ ਹੈ।
ਠੀਕ ਆ। ਦਸ ਕੁ ਦਿਨ ਲੈਂਦੀ ਆ। ਖੋਲ ਕੇ ਜੀ ਦਿਖਾ ਦਿਓ। ਤੇ ਦਸ ਕੁ ਦਿਨ ਜਿਹੜਾ ਦੋਸਤੋ ਸਮਾਂ ਲੈ ਜਾਊਗੀ। ਕੋਈ ਵੀਰ ਦੂਜੇ ਸੂਏ ਮੰਨ ਲਏ, ਵੈਸੇ ਹੋਵੇ ਨਾ ਦੂਜੇ ਸੂਏ ਹੀ ਆ।
ਤੇਜ਼ ਜਾਂਦੀ ਹੈ। ਲੈ ਅੱਛਾ, ਆਹ ਦੇਖੋ
ਲਓ ਵੀ, ਫੇਸ ਕੁਆਲਿਟੀ ਚੰਗੀ ਆ। ਠੀਕ ਆ ਜੀ, ਬਿਲਕੁਲ।
ਪੂਰੀ ਚੰਗੀ ਆ ਜੀ ਸਾਰੀ। ਉਤਰਾ ਸੀਲ ਠੰਡੀ ਆ ਥੋੜੀ ਜਿਹਾ, ਇਹ ਆਈ ਕੱਲ ਹੀ, ਥੋੜੀ ਡਰਦੀ ਆ ਸਾਡੇ ਤੋਂ, ਆਪਣੇ ਤੋਂ ਵੀਡੀਓ ਵੀਡੀਓ ਬਣਦੀ ਡਰਦੀ ਆ।
ਹਾਂਜੀ। ਹੂੰ ਠੀਕ ਆ।
ਮੁੰਡਾ ਜਿਵੇਂ ਮਰਜ਼ੀ ਥੱਲੇ ਥੱਲੇ ਬਹਿ ਜਾਂਦਾ।
ਅੱਛਾ ਭਾਜੀ ਸੁਖਵਿੰਦਰ ਸਿੰਘ ਜੀ, ਕਿੰਨਾ ਕੁ ਮੁੱਲ ਫਿਰ?
ਮੁੱਲ ਭਾਜੀ ਅੱਜ ਦਾ ਰੇਟ ਹੈਗਾ ਜਾਂਦਾ ਅੜਤਾਲੀ ਹਜ਼ਾਰ।
ਹਾਂਜੀ,
ਜਿੱਦਣ ਸੂਪੀ ਤਿਆਰ ਹੋ ਗਈ ਉਦਣ ਦਾ ਵੱਖਰਾ ਹੋਊ।
ਅਲੱਗ ਹੋਊਗਾ ਕੋਈ ਸਾਂਭ ਸੰਭਾਲ, ਜੇ ਦਸ ਦਿਨ ਬਾਕੀ ਆ।
ਹਾਂਜੀ ਹਾਂ, ਸਾਂਭ ਸੰਭਾਲ ਜੇ ਲੈਂਦੀ ਆ, ਜੇ ਕੋਈ ਹੁਣੇ ਲੈ ਜਾਂਦਾ।
ਅੱਜ ਅੜਤਾਲੀ।
ਹਾਂਜੀ, ਅੱਜ ਅੜਤਾਲੀ ਉਹ ਚ ਮਾਨਤਾਨ ਕਰ ਦਾਂਗੇ, ਤੇ ਜੇ ਜਿਸ ਦਿਨ ਤਿਆਰ ਹੋ ਗਈ ਉਦਣ ਦਾ ਵੱਖਰਾ ਹੋਊ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਇਹ ਦੁੱਧ ਸੋਲਾਂ ਸਤਾਰਾਂ ਕਿਲੋ ਦੀ ਇਹਦੀ ਗਰੰਟੀ ਆ, ਪੱਕੀ ਸੋਲਾਂ ਸਤਾਰਾਂ ਦੀ।
ਹੂੰ ਅੱਜ ਭਾਜੀ ਨਾਗ ਆਪਣੇ ਕੋਲ ਇੰਨੇ ਸੀਗੇ ਪੰਜ ਛੇ, ਚਾਰ ਮੱਝਾਂ ਝੋਟੀਆਂ ਦਿਖਾਤੀਆਂ ਤੇ ਦੋ ਵਹਿੜਾਂ।
ਛੇ ਛੇ ਨਾਗ ਸੀ, ਦੋ ਵੈੜਾਂ।
ਹੋਰ ਇਸ ਤੋਂ ਇਲਾਵਾ ਵੀ ਕੋਈ?
ਬਸ ਜੀ ਬਸ, ਨਹੀਂ ਬਸ।
ਤੇ ਸੰਪਰਕ ਨੰਬਰ ਆਪਣੇ ਜ਼ਰੂਰ ਭੈਣਾਂ ਭਰਾਵਾਂ ਨਾਲ ਸਾਂਝੇ ਕਰੀਏ।
ਸੰਪਰਕ ਨੰਬਰ ਆਪਣਾ ਹੈਗਾ ਜੀ ਨੜਿਨਵੇਂ ਇੱਕ ਪੰਤਾਲੀ ਬਾਹਠ ਸੱਤ ਸੌ ਚੌਦਾਂ,
ਹਾਂਜੀ, ਠੀਕ ਹੈ ਜੀ,
ਪਿੰਡ ਮੰਡਿਆਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਠੀਕ ਹੈ ਜੀ। ਸੋ ਦੋਸਤੋ, ਇਹ ਸਨ ਭਾਜੀ ਸੁਖਵਿੰਦਰ ਸਿੰਘ, ਠੀਕ ਹੈ। ਤੇ ਘਰੇ ਵਿਜ਼ਿਟ ਕਰਕੇ ਤੁਸੀਂ ਤਸੱਲੀ ਕਰ ਸਕਦੇ ਹੋ ਜਿਹੜੇ ਵੀ ਨਗ ਦਿਖਾਏ ਆ।
ਉਹਨਾਂ ਦੀ ਤਸੱਲੀ ਕਰ ਲਿਓ। ਜਿਹੜਾ ਪਰਫੈਕਟ ਫਿੱਟ ਬੈਠੂਗਾ ਉਹਦਾ ਸਾਈ ਬਿਆਨਾ ਸੌਦਾ ਕਰ ਸਕਦੇ ਹੋ। ਠੀਕ ਆ ਜੀ। ਤੇ ਪਸ਼ੂ ਸਾਰੇ ਚੰਗੇ ਸੀਗੇ, ਸਾਰੇ ਚੰਗੇ ਆ, ਪਰ ਚੰਗੇ ਉਦੋਂ ਹੋਰ ਵੀ ਵਧੀਆ ਲੱਗਦੇ ਆ ਜਦੋਂ ਤਸੱਲੀ ਤੁਸੀਂ ਆਪ ਕਰਕੇ ਆਨਲਾਈਨ ਨੂੰ ਛੱਡ ਕੇ ਆਪਦਾ ਘਰ ਪਹੁੰਚ ਕਰਕੇ ਤਸੱਲੀ ਨਾਲ ਪਸ਼ੂ ਲੈ ਕੇ ਜਾਂਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।